ਕੀ ਚੱਕਰ ਪੈ ਗਿਆ ਜੀ ਇਹ?
ਦੇਖੋ, ਰੂਟੀਨ ਇਨਸਪੈਕਸ਼ਨ ਹੋ ਰਹੀ ਹੈ ਸਿਹਤ ਵਿਭਾਗ ਵੱਲੋਂ। ਮੈਂ ਐਸਐਮਓ ਨਿਹਾਲ ਸਿੰਘ ਵਾਲਾ, ਤੇ ਰੂਟੀਨ ਇਨਸਪੈਕਸ਼ਨ ਦੇ ਵਿੱਚ ਅਸੀਂ ਚੈੱਕ ਕਰ ਰਹੇ ਹਾਂ ਜਿੰਨੀਆਂ ਵੀ ਜੂਸ ਵਾਲੀ ਰੇਹੜੀਆਂ ਨੇ ਜਾਂ ਕੋਈ ਫਲ ਫਰੂਟ ਵਾਲੀਆਂ ਜਾਂ ਕੋਈ ਮਠਾਈਆਂ ਵਾਲੀਆਂ, ਜਿਨ੍ਹਾਂ ਦੇ ਵਿੱਚ ਸਾਨੂੰ ਲੱਗ ਰਿਹਾ ਕਿ ਅਡਲਟ੍ਰੇਸ਼ਨ ਹੋ ਰਹੀ ਹੈ, ਕੁਝ ਐਡੀਟਿਵ ਪਾਇਆ ਜਾ ਰਿਹਾ, ਰੰਗ ਪਾਇਆ ਜਾ ਰਿਹਾ, ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ। ਉਹ 'ਚ ਮੈਨੂੰ ਨਜ਼ਰ ਆ ਰਿਹਾ ਕਿ ਇਸ ਸ਼ਾਪ ਦੇ ਵਿੱਚ ਕੁਝ ਇਹ ਐਡੀਟਿਵ ਪਾ ਰਹੇ ਆ, ਰੰਗ ਪਾ ਰਹੇ ਹੈ।
ਆਹ ਦਿਖਾਇਆ ਤੁਸੀਂ। ਮਿੱਤਰੋ, ਆਹ ਮੇਲੇ ਤਖਤੂਪੁਰੇ ਦੇ ਉੱਤੇ food Supply ਵਾਲਿਆਂ ਨੇ ਰੇਡ ਕੀਤੀ ਹੈ ਤੇ ਆਹ ਵੀਰ ਆ ਜਿਹੜਾ ਸੀਗਾ ਰੌਲਾ ਪੈਦਾ ਇਹਦੇ ਵਿੱਚ ਸਿਹਤ ਵਿਭਾਗ ਵਾਲੇ ਆ ਨਾ, ਸਿਹਤ ਵਿਭਾਗ ਵਾਲੇ, ਤੇ ਆਹ ਇਹਦੇ ਵਿੱਚ ਕੈਮੀਕਲ ਸੀ, ਰੰਗ ਸੀਗਾ, ਉਹਨਾਂ ਨੇ
ਓਪਨ।
ਡਾਕਟਰ ਉਪਮਨ, ਤੁਸੀਂ ਵੀ ਨਾਲ ਹੋ?
ਨਹੀਂ, ਡਾਕਟਰ ਸਾਹਿਬ ਆ ਸੀਗੇ।
ਅੱਛਾ, ਡਾਕਟਰ ਸਾਹਿਬ ਨਾਲ ਨੇ। ਤੇ ਇਹਨਾਂ ਦੇ ਆਪ ਦੇਖੋ ਰੰਗ ਪਾਇਆ ਦਿਖਾ ਰਿਹਾ, ਟੀਮ ਆ ਸਾਰੀ। ਇਹ ਬਹੁਤ ਵਧੀਆ ਉਪਰਾਲਾ ਵੈਸੇ ਜਿਹੜੀ checking ਹੋ ਰਹੀ ਹੈ ਵੀਰਾਂ ਦੀ, ਰੰਗ ਦਿਖਾ ਰਿਹਾ ਉਸੇ ਤਰ੍ਹਾਂ। ਤੇ ਹੁਣ ਇਹਨਾਂ ਦਾ ਜਿਹੜਾ ਚੀਜ਼ ਆ ਕੈਮੀਕਲ, ਉਹ ਡੋਲਿਆ ਜਾ ਰਿਹਾ। ਤੇ ਬਾਕੀ ਦੇਖੋ ਤੁਸੀਂ, ਬਹੁਤ ਭੀੜ ਲੱਗੀ ਹੈ। ਇਹਨਾਂ ਬਾਈਆਂ ਨਾਲ ਗੱਲ ਕਰੀਏ। ਮੈਂ ਤੂੰ ਉਧਰ
ਨਹੀਂ ਨਹੀਂ ਹੈਗਾ।
ਆ ਫੜ ਤੂੰ ਬਾਈ ਗੁਰਭੇਜ, ਆਪਾਂ ਗੱਲ ਕਰਦੇ ਆ ਵੀਰਾਂ ਨਾਲ।
ਲੋਕਾਂ ਦਾ ਨੁਕਸਾਨ ਕਰੀ ਜਾਂਦਾ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਤੇ ਕੀ ਚੱਕਰ ਪੈ ਗਿਆ ਜੀ ਇਹ?
ਦੇਖੋ, ਰੂਟੀਨ ਇਨਸਪੈਕਸ਼ਨ ਹੋ ਰਹੀ ਹੈ ਸਿਹਤ ਵਿਭਾਗ ਵੱਲੋਂ। ਮੈਂ ਐਸਐਮਓ ਨਿਹਾਲ ਸਿੰਘ ਵਾਲਾ, ਤੇ ਰੂਟੀਨ ਇਨਸਪੈਕਸ਼ਨ ਦੇ ਵਿੱਚ ਅਸੀਂ ਚੈੱਕ ਕਰ ਰਹੇ ਹਾਂ ਜਿੰਨੀਆਂ ਵੀ ਜੂਸ ਵਾਲੀ ਰੇਹੜੀਆਂ ਨੇ ਜਾਂ ਕੋਈ ਫਲ ਫਰੂਟ ਵਾਲੀਆਂ ਜਾਂ ਕੋਈ ਮਠਾਈਆਂ ਵਾਲੀਆਂ, ਜਿਨ੍ਹਾਂ ਦੇ ਵਿੱਚ ਸਾਨੂੰ ਲੱਗ ਰਿਹਾ ਕਿ ਅਡਲਟ੍ਰੇਸ਼ਨ ਹੋ ਰਹੀ ਹੈ, ਕੁਝ ਐਡੀਟਿਵ ਪਾਇਆ ਜਾ ਰਿਹਾ, ਰੰਗ ਪਾਇਆ ਜਾ ਰਿਹਾ, ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ। ਉਹ 'ਚ ਮੈਨੂੰ ਨਜ਼ਰ ਆ ਰਿਹਾ ਕਿ ਇਸ ਸ਼ਾਪ ਦੇ ਵਿੱਚ ਕੁਝ ਇਹ ਐਡੀਟਿਵ ਪਾ ਰਹੇ ਆ, ਰੰਗ ਪਾ ਰਹੇ ਹੈ, ਤੇ ਫੂਡ ਐਡੀਟਿਵ ਵੀ ਹੈ, ਪਰ ਇਹ ਰੰਗ ਹੈ, ਪਰ ਫਿਰ ਵੀ ਇਹ ਅਲਾਊਡ ਨਹੀਂ ਹੈ ਪਾਉਣਾ।
ਆਹ ਦਿਖਾਇਆ ਤੁਸੀਂ।
ਲੋਕਾਂ ਦੇ ਨਾਲ ਰੰਗ ਦੇ ਨਾਲ ਧੋਖਾ ਕਰਕੇ ਨਾ ਵੀ ਅਨਾਰ ਦਾ ਜੂਸ ਵੇਚਿਆ ਜਾ ਰਿਹਾ ਕਿਸੇ ਹੋਰ ਚੀਜ਼ ਨਾਲ, ਅਲਟੀਮੇਟਲੀ ਇਹ ਸਿਹਤ ਲਈ ਖਿਲਵਾੜ ਹੈ। ਤੇ ਹੁਣ ਅਸੀਂ ਮੌਕੇ ਤੇ ਪਹੁੰਚ ਕੇ ਇਹ ਸਾਰਾ ਰੰਗ ਜਿਹੜਾ ਹੈਗਾ ਸੀਜ਼ ਕਰ ਲਿਆ ਤੇ ਇਹਨਾਂ ਦਾ ਆਈਡੀ ਪ੍ਰੂਫ ਵਗੈਰਾ ਲੈ ਲਿਆ ਹੈਗਾ, ਤੇ ਜਿੰਨਾ ਬਣਿਆ ਹੋਇਆ ਫਰੂਟ ਸੀ, ਜੂਸ ਸੀ, ਅਸੀਂ ਡਿਸਕਾਰਡ ਕਰਵਾ ਦਿੱਤਾ। ਹੁਣ ਦੀ ਹਦਾਇਤ ਇਹਨੂੰ ਦਿੱਤੀ ਹੈ ਕਿ ਫਰੈਸ਼ ਜੂਸ ਬਣਾ ਕੇ ਦਵੇ। ਅਗਲੀ ਜੋ ਪ੍ਰਸ਼ਾਸਨ ਦੀ ਕਾਰਵਾਈ ਹੈ ਉਹ ਅਮਲ 'ਚ ਦੇਖਦੇ ਲਿਆਉਂਦੇ ਆ ਜੀ ਜਲਦੀ।
ਤੁਹਾਡੇ ਨਾਲ ਟੀਮ ਦੇ ਵਿੱਚ ਕਿਹੜੇ ਕਿਹੜੇ ਮੈਂਬਰ ਨੇ ਤੇ ਕਿਹਨਾਂ ਨੇ ਇੰਸਟਰਕਸ਼ਨ ਦਿੱਤੀ ਹੈ ਤੁਹਾਨੂੰ? ਤੇ ਬਹੁਤ ਵਧੀਆ ਉਪਰਾਲਾ ਜੇ ਦੇਖਿਆ ਜਾਵੇ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ, ਆਪਾਂ ਦੇਖ ਹੀ ਰਹੇ ਹਾਂ। ਪਿੱਛੇ ਵੀ ਸਾਨੂੰ ਲੱਗਿਆ ਗੰਨੇ ਦਾ ਜੂਸ, ਉਹਦੇ ਵਿੱਚ ਵੀ ਪਾਣੀ ਮਿਲਾਇਆ ਜਾ ਰਿਹਾ ਸੀ ਲੱਗ ਰਿਹਾ।
ਦੇਖੋ, ਸਾਡੀ ਟੀਮ ਦੇ ਵਿੱਚ ਪਹਿਲਾਂ ਤਾਂ ਮਾਨਯੋਗ ਸਿਵਲ ਸਰਜਨ ਸਾਹਿਬ ਦੀ ਹਦਾਇਤਾਂ ਦੇ ਮੁਤਾਬਕ ਅਸੀਂ ਇਹ ਇਨਸਪੈਕਸ਼ਨ ਕਰ ਰਹੇ ਹਾਂ। ਬਲਾਕ ਪੱਤੋ ਹੀਰਾ ਸਿੰਘ ਦਾ ਸਾਰਾ ਸਟਾਫ, ਨਿਹਾਲ ਸਿੰਘ ਵਾਲਾ ਦਾ ਸਟਾਫ, ਉਹ ਮੇਰੇ ਨਾਲ ਹੈ, ਜਿਹਦੇ ਵਿੱਚ ਸੈਨੀਟਰੀ ਇਨਸਪੈਕਸ਼ਨ ਤੇ ਪਲੱਸ ਫਾਰਮੇਸੀ ਆਫੀਸਰਸ ਤੇ ਬਾਕੀ ਪੈਰਾਮੈਡਿਕ ਸਾਰੇ ਮੇਰੇ ਨਾਲ ਹੈਗੇ ਨੇ, ਜਿਹੜਾ ਕਿ ਇਹ ਇਨਸਪੈਕਸ਼ਨ ਰੂਟੀਨ ਨੂੰ ਕੰਡਕਟ ਕਰ ਰਹੇ ਆ। ਤੇ ਅਸੀਂ ਵੀ ਇਹ ਹੁਣ ਅੱਗੇ ਅਪੀਲ ਵੀ ਕਰਨਾ ਚਾਹੁੰਦੇ ਆ ਇਸ ਮਾਧਿਅਮ ਰਾਹੀਂ ਕਿ ਵੀ ਇਸ ਚੀਜ਼ਾਂ ਤੋਂ ਗੁਰੇਜ਼ ਕੀਤਾ ਜਾਵੇ। ਜਿਹੜੇ ਜੂਸ ਵੇਚਣ ਵਾਲੇ ਵੈਂਡਰਸ ਵੀ ਆ, ਇਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਬੇਨਤੀ ਹੈ ਕਿ ਇਹ ਚੀਜ਼ਾਂ ਨਾ ਕਰੋ, ਪਰ ਇਹ ਕਾਨੂੰਨ ਦੀ ਸਖਤ ਤੋਂ ਸਖਤ ਜਿਹੜੀ ਹੈਗੀ ਆ ਇਹ ਕਾਰਵਾਈ ਜਿਹੜੀ ਹੈਗੀ ਅਮਲ 'ਚ ਲਿਆਂਦੀ ਜਾਵੇ।
ਤੇ ਇੱਕ ਆ ਜਿਹੜਾ ਜੀ ਆਪਾਂ ਹੁਣ ਇੱਥੇ ਖੁੱਲਾ ਪਿਆ, ਇੱਥੇ ਮੱਖੀਆਂ ਮੁੱਖੀਆਂ ਪੈਂਦੇ, ਇਹ ਵੀ ਥੋੜਾ ਜਿਹਾ ਧਿਆਨ ਦਿਓ ਵੀ ਇਹ ਢਕਿਆ ਜਾਵੇ ਜੀ।
ਬਿਲਕੁਲ, ਇਹ ਹਦਾਇਤਾਂ ਇਹਨਾਂ ਨੂੰ ਸਾਰਿਆਂ ਨੂੰ ਨਾਲ ਦੀ ਨਾਲ ਦਿੱਤੀਆਂ ਜਾ ਰਹੀਆਂ ਕਿ ਜਾਲੀ ਨਾਲ ਇਹਨੂੰ ਢੱਕਿਆ ਜਾਵੇ ਕਿ ਤਾਂ ਜੋ ਮੱਖੀ ਜਾਂ ਮੱਛਰ ਉੱਪਰ ਨਾ ਇਹਦੇ 'ਚ ਬਣਾ।
ਸੋ ਆਪਾਂ ਦੇਖਿਆ ਗੁਰਭੇਜ ਬਾਈ ਜੀ, ਸਾਰੇ ਲੋਕਾਂ ਨੇ ਪਿੱਛੇ ਵੀ ਮਾੜਾ ਜਿਹਾ ਤੇ ਆਪਾਂ ਨੂੰ ਵੀ
ਬਾਈ ਨੂੰ ਕਹੇ ਪੁੱਛ।
ਬਾਈ ਜੀ, ਬਾਈ ਜੀ, ਅੱਗੇ ਤੋਂ ਸਫਾਈ ਰੱਖੋਗੇ ਤੁਸੀਂ?
ਹਾਂਜੀ ਹਾਂਜੀ ਭਾਜੀ, ਸਫਾਈ।
ਪੱਕੀ ਗੱਲ ਆ?
ਹਾਂਜੀ ਹਾਂਜੀ।
ਤੇ ਦੁਬਾਰਾ ਫੇਰ ਆਉਣਗੇ ਇਹ ਸਾਰਿਆਂ ਦੀ checking ਕਰਨੀ ਹੈ, ਕਿਉਂਕਿ ਆਪਾਂ ਵੀ ਇਨਸਾਨ ਹਾਂ, ਇਨਸਾਨੀਅਤ ਦੇ ਨਾਤੇ ਆਪਾਂ ਕਿਸੇ ਨੂੰ ਗਲਤ ਚੀਜ਼ ਨਹੀਂ ਦੇ ਸਕਦੇ ਤੇ ਆਪਾਂ ਕਿਸੇ ਦਾ ਲੋਕਾਂ ਦਾ ਨੁਕਸਾਨ ਨਹੀਂ ਨਾ ਕਰਨਾ।
ਹਾਂ ਜੀ, ਕਰੋ। ਜਦੋਂ ਜਦੋਂ ਹਾਂਜੀ ਭਾਜੀ। ਠੀਕ ਹੈ। ਹਾਂਜੀ ਹਾਂਜੀ, ਠੀਕ ਠੀਕ ਹੈ ਭਾਜੀ। ਭਾਜੀ, ਹਾਂਜੀ ਹਾਂਜੀ ਭਾਜੀ, ਉਹ ਚਟਨੀ ਦੇ ਰੰਗ ਨਾਲ ਦੋ ਮਿਲਾ ਕੇ ਭਾਈ ਸੌਸ ਬਣਾਈ ਦੀ ਚਾਟ ਵਾਲੀ, ਉਹ ਬੰਦ ਕਰਤਾ, ਨਹੀਂ ਪਾਉਂਦੇ ਹੁਣ ਆਪਾਂ।
ਜੀ ਜੀ।
ਠੀਕ ਹੈ ਜੀ।
ਸੋ ਬਾਈ ਜੀ ਤੁਸੀਂ ਬਿਲਕੁਲ ਉਹ ਠੀਕ ਹੈ ਜੀ।
ਜੂਸ ਆਪਣਾ ਪਿਓਰ ਜੂਸ ਆਈ, ਦੇਖੋ, ਕੋਈ ਉਹੀ ਜਿਹੀ ਗੱਲ ਨਹੀਂ ਹੈਗੀ।
ਬਾਈ ਤੁਸੀਂ ਦੇਖਿਆ ਜਿਵੇਂ officer ਆਏ ਆ, ਉਹਨਾਂ ਨੇ ਪੂਰੇ ਮੇਲੇ ਦੀ checking ਹੋ ਰਹੀ ਹੈ taktupura ਸਾਹਿਬ ਦੀ, ਵੀ ਜਿਵੇਂ ਫਰੂਟ ਵਾਲੇ ਕੋਈ ਰੰਗ ਪਾਉਂਦਾ ਜਾਂ ਜਿਵੇਂ ਖੁੱਲੇ ਪਏ ਆ, ਇਹਦੇ ਉੱਪਰ ਜਾਲੀ ਪਾਉਣੀ ਆ, ਸਾਰੇ ਅੱਗੇ ਅੱਗੇ ਵੀ ਦਿਖਾ ਰਿਹਾ ਤੁਹਾਨੂੰ, ਅੱਗੇ ਵੀ ਉਹ checking ਹੋ ਰਹੀ ਆ ਤੇ ਬਹੁਤ ਵਧੀਆ ਉਪਰਾਲਾ ਸਾਰੇ ਹਿਸਾਬ ਨਾਲ, ਮੰਨਦੇ ਹੋ ਨਾ ਜੀ? ਕਿਉਂਕਿ ਆਪਾਂ ਹੀ ਖਾਣਾ ਪੀਣਾ ਲੋਕਾਂ ਨੇ ਤੇ ਆਪਣੇ ਨੂੰ ਗਲਤ ਚੀਜ਼ ਨਾ ਮਿਲੇ। ਬਹੁਤ ਵਧੀਆ ਉਪਰਾਲਾ ਬਾਈਆਂ ਦਾ ਤੇ ਵੀਡੀਓ ਨੂੰ ਕਮੈਂਟ ਸ਼ੇਅਰ ਜ਼ਰੂਰ ਕਰੋ। ਜਿਹੜੇ ਵੀਰਾਂ ਦੀਆਂ ਰੇਹੜੀਆਂ ਲਾਈਆਂ ਅੱਗੇ ਵੀ ਮੇਲੇ ਦੇ ਵਿੱਚ, ਉਹ ਵੀ ਧਿਆਨ ਦੇਣ ਤੇ ਅੱਗੇ ਤੋਂ ਉਹਨਾਂ ਨੇ ਦੱਸਿਆ ਵੀ ਕਾਰਵਾਈ ਥੋੜੀ ਸਖਤ ਹੋਊਗੀ, ਇੱਕ ਵਾਰ ਹਦਾਇਤ ਦਿੱਤੀ ਇਹਨਾਂ ਨੂੰ, ਇਸ ਤੋਂ ਬਾਅਦ ਜੁਰਮਾਨਾ ਕੀਤਾ ਜਾਊਗਾ ਜੀ।
ਠੀਕ ਹੈ ਜੀ, ਠੀਕ ਹੈ ਭਾਜੀ। ਭਾਈ ਦੇ ਦੁਕਾਨ।
ਧੰਨਵਾਦ ਜੀ।